ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਕੜਿਆਲ ਵਿਖੇ ਬੀਤੀ ਰਾਤ ਦੁਕਾਨ ਨੂੰ ਅਚਾਨਕ ਅੱਗ ਲੱਗਣ ਕਾਰਨ ਦੁਕਾਨ ਦਾ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਦੁਕਾਨਦਾਰ ਮੁਤਾਬਿਕ ਉਸ ਦੀ ਦੁਕਾਨ ਦੇ ਉੱਪਰ ਹੀ ਉਸਦਾ ਘਰ ਹੈ ਅਤੇ ਕਰੀਬ ਰਾਤ 1 ਵਜੇ ਲਾਗੇ ਛਾਗੇ ਦੁਕਾਨਦਾਰ ਨੂੰ ਅੱਗ ਲੱਗਣ ਦੀ ਸੂਚਨਾ ਉਸਦੇ ਗੁਆਂਢੀ ਨੇ ਦੱਸੀ। ਦੁਕਾਨ ਦੇ ਸ਼ਟਰ ਵਿੱਚੋਂ ਅੱਗ ਨਿਕਲ ਰਹੀ ਸੀ, ਜਿਸ ਤੇ ਉਹਨਾਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਇੰਨੀ ਜ਼ਿਆਦਾ ਹੋਣ ਕਰਕੇ ਉਹ ਅੱਗ ਨਹੀਂ ਬੁਝਾ ਸਕੇ ਤੇ ਨਾ ਹੀ ਸ਼ਟਰ ਖੋਲ੍ਹ ਸਕੇ। ਇਸੇ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਸ਼ਟਰ ਤੋੜ ਕੇ ਅੰਦਰੋਂ ਅੱਗ ਨੂੰ ਬੁਝਾਇਆ ਗਿਆ, ਪਰ ਇੰਨੇ ਚਿਰ ਤੱਕ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ ਅਤੇ ਬਿਲਡਿੰਗ ਦੀ ਵਿੱਚ ਵੀ ਤਰੇੜਾਂ ਆ ਚੁੱਕੀਆਂ ਸਨ। ਹੁਣ ਪੀੜਤ ਦੁਕਾਨ ਪਲਵਿੰਦਰ ਸਿੰਘ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕਰ ਰਿਹਾ ਹੈ ਅਤੇ ਉਸ ਦਾ ਜੋ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਉਸਨੇ ਆਖਿਆ ਕਿ ਹੁਣ ਉਸ ਦਾ ਕੰਮ ਕਿਸ ਤਰ੍ਹਾਂ ਚੱਲੇਗਾ। ਇਸ ਮੌਕੇ ਪੁੱਜੇ ਫਾਇਰ ਬ੍ਰਿਗੇਡ ਅਜਨਾਲਾ ਦੇ ਕਰਮਚਾਰੀ ਨੇ ਦੱਸਿਆ ਕਿ ਦੁਕਾਨ ਨੂੰ ਅੱਗ ਲੱਗਣ ਦੀ ਸੂਚਨਾ ਉਹਨਾਂ ਨੂੰ ਪ੍ਰਾਪਤ ਹੋਈ, ਜਿਸ ਮੌਕੇ ਉਹ ਮੌਕੇ ਤੇ ਪੁੱਜੇ ਤਾਂ ਉਹਨਾਂ ਨੇ ਦੇਖਿਆ ਕਿ ਦੁਕਾਨ ਵਿੱਚ ਕਾਫੀ ਅੱਗ ਜ਼ਿਆਦਾ ਸੀ ਅਤੇ ਉਹਨਾਂ ਨੇ ਆਖਿਆ ਕਿ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ ਗਿਆ, ਜਿਸ ਨਾਲ ਦੁਕਾਨਦਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਵੀ ਹੋਇਆ ਹੈ।
ਵੀਰ ਕੁਲਵਿੰਦਰ ਸਿੰਘ ਨਾਂ ਜੀ ਆਪਣਾ।
ਕਿਹੜਾ ਪਿੰਡ ਹੈ?
ਪਿੰਡ ਕੜਿਆਲ ਜੀ।
ਤੇ ਕੀ ਗੱਲ ਹੋਈ ਜਿਹੜੀ ਆ ਤੁਹਾਡੀ ਦੁਕਾਨ?
ਭਾਜੀ, ਇੱਕ ਨਾ ਇਹ ਰਾਤ 1:30 ਵਜੇ ਦੀ ਗੱਲ ਹੈ ਨਾ, ਰਾਤ ਅੱਗ ਲੱਗ ਗਈ ਜੀ ਤੇ ਮੌਕੇ ਤੇ ਪਹੁੰਚੇ ਤਾਂ ਸਾਰੀ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਤੇ ਹੋਇਆ ਕੰਮ ਸਾਰਾ ਕੋਕਾ ਕੋਲਾ ਜਿਹੜੀ ਫਰਿੱਜ ਉਹ ਤੋਂ ਹੋਇਆ। ਪਰ ਤੋਂ ਪਹਿਲਾਂ ਆਪਾਂ ਡਿਸਟ੍ਰੀਬਿਊਟਰ ਨੂੰ ਪਹਿਲਾਂ ਵੀ ਇੱਕ ਵਾਰ ਕੰਪਲੇਂਟ ਕੀਤੀ ਸੀ ਵੀ ਭਾਜੀ, ਤੁਹਾਡੀ ਫਰਿੱਜ ਕੰਪਲੇਂਟ ਆ, ਮਤਲਬ ਵੀ ਚੱਲਦੀ ਨਹੀਂ ਸਹੀ ਤਰ੍ਹਾਂ ਤੇ ਇਹਨੂੰ ਕੋਈ ਰਿਪਲੇਸ ਕਰ ਦਿਓ, ਤੇ ਉਹਨਾਂ ਨੇ ਰਿਪਲੇਸ ਨਹੀਂ ਕੀਤੀ। ਇਹਦਾ ਰਾਤੀ ਫਿਰ ਇਹਦਾ ਬਲਾਸਟ ਹੋ ਗਿਆ, ਜਿਹਦੇ ਕਰਕੇ ਸਾਰੀ ਭਾਈ ਅੱਗ ਲੱਗ ਗਈ ਹੈ। ਮੇਰੀ ਕਰਿਆਨੇ ਦੀ ਦੁਕਾਨ ਸਾਰੀ ਇੱਕ ਇਹ ਤੋਂ ਲੈ ਕੇ ਜ਼ੈਡ ਤੱਕ ਸਾਰੀ ਤਹਿਸ ਨਹਿਸ ਹੋ ਗਈ ਹੈ। ਨਾਲ ਮੇਰੀ ਫੀਡ ਸਟੋਰ ਦੀ ਫੀਡ ਵੀ ਸਾਰੀ ਜਾਂਦੀ ਰਹੀ ਹੈ। ਆਹ ਮੇਰੀ ਡੇਅਰੀ ਸੀ ਨਾਲ ਭਾਈ, ਡੇਅਰੀ ਦਾ ਕੁਛ ਨਹੀਂ ਮੇਰਾ ਬਚਿਆ, ਸਾਰਾ ਸਿਸਟਮ ਸੜ ਗਿਆ ਆ। ਤੁਸੀਂ ਵੇਖ ਸਕਦੇ ਜੇ, ਕੁਛ ਨਹੀਂ ਮੇਰਾ ਬਚਿਆ, ਸਾਰਾ ਕੁਝ ਹੀ, ਮੇਰੀ ਬਿਲਡਿੰਗ ਸਾਰੀ ਜਾਂਦੀ ਰਹੀ ਆ, ਬਿਲਡਿੰਗ ਦੇ ਪੱਲੇ ਕੱਖ ਨਹੀਂ ਰਿਹਾ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਾ?
ਇਹ ਭਾਈ ਆਪਾਂ ਨੂੰ ਰਾਤ ਪਤਾ ਲੱਗਾ 1:30 ਵਜੇ ਇਹ ਅੱਗ ਲੱਗੀ ਆ, ਬਲਾਸਟ ਹੋਇਆ 1, 1:15 ਵਜੇ, ਤਾਂ ਆਪਾਂ 1:30 ਵਜੇ ਪਤਾ ਲੱਗਾ, 1:30 ਵਜੇ ਆਪਾਂ ਇੱਥੇ ਜਦੋਂ ਪਹੁੰਚੇ ਹਾਂ।
ਤੁਹਾਡੀ ਰਿਹਾਇਸ਼ ਵੀ ਉੱਤੇ ਹੀ ਹੈ?
ਰਿਹਾਇਸ਼ ਭਾਈ ਉੱਪਰ ਹੈ ਆਪਣੀ। ਸਾਨੂੰ ਭਾਈ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੇ ਇੱਦਾਂ ਮਤਲਬ ਕਿ ਧੂੰਆਂ ਨਿਕਲ ਡਿਆ ਆ, ਤੇ ਅਸੀਂ ਆਣ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਬਾਹਰ ਸ਼ਟਰ ਦੇ ਰਾਹੀਂ। ਅਸੀਂ ਸ਼ਟਰ ਦੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਅੱਗ ਜ਼ਿਆਦਾ ਹੋਣ ਕਰਕੇ ਸ਼ਟਰ ਨਹੀਂ ਖੁੱਲ੍ਹਿਆ, ਸਾਰੇ ਸ਼ਟਰ ਜਾਮ ਹੋ ਗਏ ਸੀ। ਤੇ ਜਦੋਂ ਆਣ ਕੇ ਵੇਖਿਆ ਤੇ ਕੁਛ ਵੀ ਨਹੀਂ ਬਚਿਆ, ਮਤਲਬ ਬੜਾ। ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਇਹ ਵੀ ਭਾਜੀ ਨੇ ਅੱਧੇ ਘੰਟੇ 'ਚ ਪਹੁੰਚ ਗਏ ਆ। ਇਹਨਾਂ ਵੀ ਆਣ ਕੇ ਪੂਰੀ ਜਦੋਜਹਿਦ ਕੀਤੀ ਆ ਤੇ ਅੱਗ ਬੁਝਾਈ, ਅੱਗ 'ਤੇ ਕਾਬੂ ਪਾਇਆ, ਪਰ ਨਹੀਂ, ਕੁਛ ਨਹੀਂ ਬਚਿਆ, ਨਹੀਂ ਆ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮੇਰਾ ਤੇ ਹੋਇਆ ਨੁਕਸਾਨ ਕੋਕਾ ਕੋਲਾ ਦੇ ਫਰਿੱਜ ਤੋਂ ਵਜ੍ਹਾ ਤੋਂ ਆ। ਇਹਨੂੰ ਮੈਂ ਕੰਪਲੇਂਟ ਵੀ ਕੀਤੀ ਸੀ, ਇਹਨਾਂ ਨੇ ਮੇਰੀ ਚੇਂਜ ਨਹੀਂ ਕੀਤੀ, ਜਿਹਦਾ ਕਰਕੇ ਮੇਰਾ ਇੰਨਾ ਨੁਕਸਾਨ ਹੋਇਆ। ਮੇਰਾ ਕੋਈ ਬਚਿਆ ਕੁਛ ਨਹੀਂ। ਇੱਧਰ ਤੁਸੀਂ ਮਾੜਾ ਕੈਮਰਾ ਮਾਰੋ, ਇੱਧਰ ਵੀ ਸਾਰਾ ਕੁਛ ਨਹੀਂ ਬਚਿਆ। ਮੰਡੀ ਵਾਲੇ ਪੱਖੇ ਆ, ਸਭ ਜਾਂਦੇ ਰਹੇ ਆ। ਕੋਈ ਮੇਰੀ ਕੋਈ ਇੱਥੋਂ ਕੰਪਿਊਟਰ ਸਿਸਟਮ, ਦੁੱਧ ਵਾਲੀ ਮਸ਼ੀਨਾਂ, ਉਹ ਵੀ ਕੁਛ ਨਹੀਂ ਬਚੀ। ਕਰਿਆਨਾ ਸਟੋਰ ਇਹ ਮੇਰਾ, ਕੁਛ ਨਹੀਂ ਉਹਦਾ ਬਚਿਆ, ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਫੀਡਾਂ ਸੀ ਮੇਰੀਆਂ, 3-4 ਲੱਖ ਦੀ ਮੇਰੀ ਫੀਡਾਂ ਲੱਗੀਆਂ ਅੰਦਰ, ਉਹ ਵੀ ਜਾਂਦੀਆਂ ਰਹੀਆਂ ਨੇ। ਕਣਕ ਲੱਗੀ ਸੀ ਅੰਦਰ, ਕਣਕ ਨਹੀਂ ਬਚੀ।
ਹੋਰ ਜਿੰਨਾ ਕੁ ਸੌਦਾ ਕਰਿਆਨੇ ਦਾ, ਕੋਲਡ ਡਰਿੰਕ ਵਗੈਰਾ, ਕੁਛ ਨਹੀਂ ਬਚਿਆ, ਸਾਰਾ ਕੁਝ ਜਾਂਦਾ ਰਿਹਾ। ਆ ਮੇਰੇ ਲੱਗੇ ਆ ਸਾਰਾ ਵੇਖੋ ਇੱਥੇ ਭਾਜੀ, ਫਰਨੀਚਰ ਵਗੈਰਾ ਸਾਰਾ ਸੜ ਗਿਆ ਤੇ ਸਾਰੀ ਬਿਲਡਿੰਗ ਦੀ ਡੰਡ ਲੱਥ ਗਈ ਹੈ, ਸਾਰੀ ਕੰਧਾਂ ਪਾਟ ਗਈਆਂ ਨੇ, ਪੌੜੀਆਂ ਲਮਕ ਗਈਆਂ, ਪੌੜੀਆਂ ਟੁੱਟ ਗਈਆਂ ਨੇ। ਮੈਨੂੰ ਬਸ ਇਹੀ ਮੰਗ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਇਹ ਕਿਹੜਾ ਪਿੰਡ ਜੀ?
ਇਹ ਜੀ ਕੜਿਆਲ ਹੀ ਹੈ ਜੀ।
ਇਹ ਕੀ ਗੱਲ ਹੋਈ ਜਿਹੜੇ?
ਇਹ ਮੇਰਾ ਭਤੀਜਾ ਹੈ ਜੀ, ਇਹਦੀ ਦੁਕਾਨ ਹੈ ਇੱਥੇ, ਡੇਅਰੀ ਆ, ਫੀਡ ਸਟੋਰ ਆ। ਅੱਛਾ ਜੀ। ਤੇ ਕਰਿਆਨੇ ਦੀ ਦੁਕਾਨ ਹੈ ਜੀ ਤੇ ਨਾਲ ਉੱਪਰ ਰਿਹਾਇਸ਼ ਹੈ ਜੀ। ਤੇ ਰਾਤ 1:30, 12, 12:30 ਵਜੇ ਅੱਗ ਲੱਗੀ ਆ ਜੀ ਤੇ 1:45 ਵਜੇ ਇਹਨਾਂ ਨੂੰ ਪਤਾ ਲੱਗਦਾ ਤੇ ਜੋ ਵੀ ਹੈਗਾ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਜੀ। ਬਿਲਡਿੰਗ ਦੇ ਵੀ ਪੱਲੇ ਕੁਝ ਨਹੀਂ ਰਿਹਾ, ਬਿਲਡਿੰਗ ਸਾਰੀ ਪਾੜ ਗਈ ਆ। ਕਮ ਸੇ ਕਮ 90-95 ਲੱਖ ਰੁਪਈਏ ਤੇ ਬਿਲਡਿੰਗ ਤੇ ਲੱਗਾ।
ਅੱਛਾ ਜੀ।
20-25 ਲੱਖ ਰੁਪਈਏ ਦਾ ਵਿੱਚ ਮਟੀਰੀਅਲ ਜੋ ਵੀ ਸਮਾਨ ਸਾਰਾ ਲੱਗਾ ਜੀ। 1.5 ਕਰੋੜ ਰੁਪਈਏ ਦਾ ਭਾਜੀ ਨੁਕਸਾਨ ਹੋ ਗਿਆ ਜੀ। ਤੇ ਇਹਦੇ ਗਰੀਬ ਮਾਰੇ ਗਏ ਤੇ ਵਿਚਾਰੇ ਇਹ ਤੋਂ ਰੋਟੀ ਖਾਂਦੇ ਸੀ।
ਕਾਰਨ ਦਾ ਕੋਈ ਪਤਾ ਲੱਗ ਸਕਿਆ ਕੋਈ?
ਕਾਰਨ ਹੈ ਜੀ, ਫਰਿੱਜ ਲੱਗੀ ਸੀ ਕੋਕੋ ਕੋਲਾ ਦੀ।
ਹਾਂਜੀ।
ਉਹਦੀ ਜਿਹੜੀ ਮੋਟਰ ਬਲਾਸਟ ਹੋਈ ਹੈ।
ਤੇ ਕੋਈ ਮੌਕੇ ਤੇ ਪਹੁੰਚੀ ਆ ਫਾਇਰ ਬ੍ਰਿਗੇਡ?
ਹਾਂਜੀ, ਮੌਕੇ ਤੇ ਆ ਗਏ ਜੀ।
ਕੋਈ ਪੁਲਿਸ ਦਾ ਅਧਿਕਾਰੀ ਪਹੁੰਚਿਆ?
ਹਾਂਜੀ, ਆਏ ਆ ਜੀ, ਪੁਲਿਸ ਅਧਿਕਾਰੀ ਵੀ ਆਏ, ਰਿਪੋਰਟ ਲਿਖ ਕੇ ਲੈ ਗਏ ਆ ਜੀ। ਭਿੰਡੀਆਂ ਸੈਦਾਂ ਤੋਂ ਆਏ ਗੁਰਦੇਵ ਸਿੰਘ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਇਨਸਾਫ ਆਂਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦਾ ਕੋਈ ਹੈਲਪ ਹੋਣੀ ਚਾਹੀਦੀ ਸਰਕਾਰ, ਪੰਜਾਬ ਸਰਕਾਰ ਗਾੜੀ ਇਹੋ ਹੀ ਰਿਕੁਐਸਟ ਆ ਵੀ।
ਪਤਾ ਲੱਗਾ ਵੀ ਕਿਸ ਤਰ੍ਹਾਂ?
ਸਾਨੂੰ ਕੋਈ 2:10 ਮਿੰਟ ਤੇ ਇਹਨਾਂ ਦਾ ਫੋਨ ਆਇਆ ਸੀ ਵੀ ਪਿੰਡ ਕੜਿਆਲ ਦੇ ਵਿੱਚ ਅੱਗ ਲੱਗ ਗਈ ਆ ਤੇ ਬਹੁਤ ਜ਼ਿਆਦਾ ਅੱਗ ਆ। ਅਸੀਂ ਕੋਈ 2:35 40 ਦੇ ਵਿੱਚ ਵਿੱਚ ਅਸੀਂ ਇਹਨਾਂ ਦੇ ਕੋਲ ਪਹੁੰਚ ਗਏ ਜੀ ਤੇ ਆਣ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਸੀ। ਤੇ ਜਦੋਂ ਅਸੀਂ ਆਣ ਕੇ ਵੇਖਿਆ, ਫਿਰ ਆਪਾਂ ਇੱਕ ਗੱਡੀ ਅੰਮ੍ਰਿਤਸਰੋਂ ਮੰਗਾਈ ਸੀ ਟਾਊਨ ਹਾਲ ਤੋਂ, ਉਹਨੂੰ ਵੀ ਬੁਲਾ ਕੇ ਆਪਣੀ ਗੱਡੀ ਲਾ ਕੇ ਫਿਰ ਉਹਦੇ ਨਾਲ ਸਾਰਾ ਕਾਬੂ ਕੀਤਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਕੋਈ?
ਨੁਕਸਾਨ ਤੇ ਇਹਨਾਂ ਦੇ ਕਹਿਣ ਮੁਤਾਬਕ ਕਰੋੜ ਰੁਪਏ ਦਾ ਨੁਕਸਾਨ ਇਹਨਾਂ ਦਾ ਹੈਗਾ ਹੀ ਆ। ਤੇ ਬਾਕੀ ਜਿਵੇਂ ਕਹਿੰਦੇ ਆ ਵੀ ਇਹਨਾਂ ਦੀ ਜਿਹੜੀ ਫਰਿੱਜ ਆ ਕੋਕੋ ਕੋਲਾ ਵਾਲੀ, ਉਹਦੇ ਤੋਂ ਨੁਕਸਾਨ ਹੋਇਆ। ਇਹ ਹੁਣ ਇਹ ਜਾਣਦੇ ਨੇ ਜਾਂ ਫਿਰ ਜਿਨ੍ਹਾਂ ਨੇ ਫਰਿੱਜ ਦਿੱਤੀ ਉਹ ਜਾਣਦੇ ਨੇ।